ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਹੁਣ ਤੱਕ ਕਾਫੀ ਲੰਮਾ ਸਮਾਂ ਹੋ ਗਿਆ ਤੁਹਾਡੇ ਨਾਲ ਜੁੜਿਆਂ ਨੂੰ, ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਦਿਆਂ ਨੂੰ। ਬਹੁਤ ਸਾਰੇ ਸੋਲਰ ਸਿਸਟਮ ਲਾਏ ਨੇ, ਸੋਲਰ ਪੰਪ ਲਾਏ ਨੇ ਤੇ ਲਗਭਗ ਹਰੇਕ ਸੋਲਰ ਸਿਸਟਮ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਸਾਈਟ ਤੇ ਵੀ ਆਪਾਂ ਇੱਕ ਸੋਲਰ ਸਿਸਟਮ ਇੰਸਟਾਲ ਕਰਨਾ ਹੈ। ਜਿਵੇਂ ਤੁਸੀਂ ਵੀਡੀਓ 'ਚ ਵੇਖਦੇ ਪਏ ਹੋ, ਕਿਸਾਨ ਵੀਰ ਆਪਣੀ ਫਸਲ ਦੀ ਸਿੰਚਾਈ ਕਰਨ ਵਾਸਤੇ ਇੰਜਣ ਜਨਰੇਟਰ ਦੀ ਵਰਤੋਂ ਕਰਦਾ ਪਿਆ ਤੇ ਲਗਭਗ ਸੌ ਰੁਪਏ ਲੀਟਰ ਦੇ ਲਾਗੇ ਤਾਗੇ ਵੇ ਸੌ ਰੁਪਏ ਲੀਟਰ ਵਾਲਾ ਤੇਲ ਫੂਕ ਕੇ ਫਿਰ ਆਪਣੀ ਫਸਲ ਦੀ ਸਿੰਚਾਈ ਕਰਦਾ ਪਿਆ। ਤੇ ਜਿਹੜੀ ਆਮਦਨ ਹੁੰਦੀ ਏ ਉਹ ਜ਼ਿਆਦਾਤਰ ਕਿਸਾਨ ਵੀਰ ਦੀ ਇਸ ਡੀਜ਼ਲ ਦੇ ਖਰਚੇ 'ਚ ਹੀ ਚਲੀ ਜਾਂਦੀ ਹੈ। ਅੱਜ ਵੀਡੀਓ ਸ਼ੇਅਰ ਕਰਨ ਦਾ ਮੁੱਖ ਮਕਸਦ ਇਹ ਵੀ ਸਾਨੂੰ ਬਹੁਤ ਵਾਰੀ ਕਮੈਂਟ ਆਉਂਦਾ ਵੀ ਤੁਸੀਂ ਸੋਲਰ ਸਿਸਟਮ ਲਾ ਲਾ ਕੇ ਧਰਤੀ ਹੇਠਲਾ ਪਾਣੀ ਮੁਕਾ ਦੋਗੇ, ਪਰ ਪਾਣੀ ਤੇ ਤੇਲ ਫੂਕ ਕੇ ਵੀ ਮੁੱਕਦਾ ਪਿਆ। ਜਿਹੜਾ ਕਿਸਾਨ ਵੀਰ ਤੇਲ ਫੂਕ ਕੇ ਪਾਣੀ ਕੱਢਦਾ ਪਿਆ, ਪਾਣੀ ਤੇ ਉਹਦੇ ਨਾਲ ਵੀ ਮੁੱਕਦਾ। ਜੇ ਉਹ ਤੇਲ ਫੂਕਣ ਦੀ ਜਗ੍ਹਾ ਤੇ ਸੋਲਰ ਸਿਸਟਮ ਲਾ ਲੇਗਾ, ਫਿਰ ਵੀ ਉਹੀ ਪਾਣੀ ਕੱਢਣਾ ਉਸੇ ਬੋਰ ਦੇ ਵਿੱਚੋਂ। ਜੇ ਜਨਰੇਟਰ ਨਾਲ ਕੱਢੇਗਾ, ਫਿਰ ਵੀ ਉਹੀ ਪਾਣੀ ਕੱਢਣਾ। ਹਾਂ, ਜਿਹੜੀ ਜਗ੍ਹਾ ਤੁਸੀਂ ਵੇਖਦੇ ਪਏ ਹੋ, ਇੱਥੇ ਸਬਜ਼ੀਆਂ ਬੀਜੀਆਂ ਗਈਆਂ ਨੇ। ਇੱਥੇ ਕੋਈ ਝੋਨਾ ਜਾਂ ਹੋਰ ਇਦਾਂ ਦੀ ਰਵਾਇਤੀ ਫਸਲ ਨਹੀਂ ਹੈਗੀ ਜਿਹਦੇ 'ਚ ਬਹੁਤ ਜ਼ਿਆਦਾ ਪਾਣੀ ਦੀ ਵਰਤੋਂ ਹੁੰਦੀ ਹੋਵੇ। ਤੁਸੀਂ ਸਾਹਮਣੇ ਵੇਖ ਸਕਦੇ ਹੋ, ਵੇਲਾਂ ਲੱਗੀਆਂ ਨੇ ਤੇ ਸਬਜ਼ੀ ਬੀਜੀ ਹੈ। ਸੋ ਇਹ ਕਿਸਾਨ ਵੀਰ ਆਪਣੀ ਸਬਜ਼ੀ ਵਾਸਤੇ ਪਾਣੀ ਕੱਢਦਾ ਪਿਆ, ਪਰ ਤੇਲ ਫੂਕ ਕੇ ਕੱਢਦਾ ਪਿਆ। ਜੇ ਆਪਾਂ ਇੱਥੇ ਸੋਲਰ ਸਿਸਟਮ ਦੀ ਵਰਤੋਂ ਕਰਾਂਗੇ ਤੇ ਪ੍ਰਦੂਸ਼ਣ ਵੀ ਘੱਟ ਹੋਏਗਾ। ਪਾਣੀ ਤੇ ਉਹ ਤੇਲ ਫੂਕ ਕੇ ਵੀ ਕੱਢਦੇ ਪਏ ਨੇ, ਸੋਲਰ ਸਿਸਟਮ ਨਾਲ ਕੱਢਣਗੇ ਤੇ ਉਹਦੇ ਨਾਲ ਇਕੋ ਫਰੈਂਡਲੀ ਸਿਸਟਮ ਹੈ, ਇਹਦੇ ਨਾਲ ਜਿਹੜਾ ਪ੍ਰਦੂਸ਼ਣ ਹੈ ਉਹ ਵੀ ਘਟੇਗਾ, ਬਾਕੀ ਇਹਨਾਂ ਦਾ ਤੇਲ ਦਾ ਖਰਚਾ ਵੀ ਬੰਦ ਹੋ ਜਾਏਗਾ। ਸੋ ਸੂਰਜ ਤੋਂ ਆਉਣ ਵਾਲੀ ਜਿਹੜੀ ਰੋਸ਼ਨੀ ਹੈ ਉਹ ਇੱਕ ਫ੍ਰੀ ਦੀ ਐਨਰਜੀ ਹੈ। ਉਸ ਐਨਰਜੀ ਨੂੰ ਵਰਤਣ ਵਾਸਤੇ ਸੋਲਰ ਪੈਨਲ ਵਰਤਿਆ ਜਾਂਦਾ, ਫੋਟੋਵੋਲਟ ਟੈਕਨੋਲੋਜੀ ਹੈ ਤੇ ਉਹ ਰੋਸ਼ਨੀ ਨੂੰ ਕਨਵਰਟ ਕਰਦਾ ਇਲੈਕਟ੍ਰੀਸਿਟੀ 'ਚ, ਇਲੈਕਟ੍ਰੀਸਿਟੀ ਨੂੰ ਹੈਂਡਲ ਕਰਦੀ ਹੈ V F D drive, ਉਹਨੂੰ ਰਿਫਾਈਨ ਕਰਦੀ ਹੈ, ਫਿਲਟਰ ਕਰਦੀ ਹੈ ਤੇ ਉਸ ਇਲੈਕਟ੍ਰੀਸਿਟੀ ਨੂੰ ਹੈਂਡਲ ਕਰਕੇ D C ਤੋਂ A C ਦੇ ਵਿੱਚ ਕਨਵਰਟ ਕਰਕੇ ਆਪਣੇ ਸੋਲਰ ਪੰਪ ਨੂੰ ਚਲਾਉਂਦੀ ਹੈ। ਸੋ ਕਿਸਾਨ ਵੀਰੋ, ਸੋਲਰ ਪੰਪ ਪਾਣੀ ਮੁਕਾਣ ਦੇ ਵਿੱਚ ਕੋਈ ਯੋਗਦਾਨ ਨਹੀਂ ਨਿਭਾਉਂਦਾ ਪਿਆ, ਸਗੋਂ ਕਿ ਸੋਲਰ ਪੰਪ ਨਾਲ ਪ੍ਰਦੂਸ਼ਣ ਘੱਟ ਹੁੰਦਾ ਪਿਆ, ਡੀਜ਼ਲ ਦਾ ਖਰਚਾ ਘੱਟ ਹੁੰਦਾ ਪਿਆ ਕਿਸਾਨਾਂ ਦਾ। ਪਾਣੀ ਜਿਹੜਾ ਉਹ ਡੀਜ਼ਲ ਫੂਕ ਕੇ ਕੱਢਦੇ ਨੇ, ਉਹ ਸੋਲਰ ਸਿਸਟਮ ਰਾਹੀਂ ਕੱਢ ਕੇ ਤੁਹਾਡੇ ਵਾਸਤੇ ਸਬਜ਼ੀਆਂ ਤੇ ਫਸਲਾਂ ਉਗਾਉਂਦੇ ਨੇ। ਨਾ ਆਪਣਾ ਸਬਜ਼ੀਆਂ ਬਿਨਾਂ ਸਰ ਸਕਦਾ, ਨਾ ਫਸਲਾਂ ਬਿਨਾਂ ਸਰ ਸਕਦਾ। ਫਸਲ, ਭੋਜਨ ਸਭ ਕੁਝ ਜ਼ਰੂਰੀ ਏ, ਜਿਹਦੇ ਵਾਸਤੇ ਪਾਣੀ ਜ਼ਰੂਰੀ ਏ। ਸੋ ਪਾਣੀ ਤੇ ਕੱਢਣਾ ਹੀ ਪੈਣਾ, ਪਰ ਆਪਾਂ ਰਵਾਇਤੀ ਫਸਲਾਂ ਨੂੰ ਛੱਡ ਕੇ ਹੋਰ ਇੱਦਾਂ ਦੀਆਂ ਬਹੁਤ ਸਾਰੀਆਂ ਫਸਲਾਂ ਨੇ ਜਿਹੜੀਆਂ ਘੱਟ ਪਾਣੀ ਦੀ ਵਰਤੋਂ ਨਾਲ ਹੀ ਪੈਦਾ ਹੋ ਜਾਂਦੀਆਂ ਨੇ, ਉਹਨਾਂ ਵੱਲ ਜਾਈਏ ਜਿਹਦੇ ਨਾਲ ਧਰਤੀ ਹੇਠਲਾ ਪਾਣੀ ਬਚ ਸਕੇ। ਇਕੱਲੇ ਆਪਣੇ ਕਮੈਂਟ ਕਰਨ ਨਾਲ ਜਾਂ ਸਾਡੇ ਬੋਲਣ ਨਾਲ ਪਾਣੀ ਨਹੀਂ ਬਚ ਸਕਦਾ, ਆਪਾਂ ਸਾਰਿਆਂ ਨੂੰ ਹੰਬਲਾ ਮਾਰਨਾ ਪੈਣਾ। ਆਪਾਂ ਰਵਾਇਤੀ ਫਸਲਾਂ ਛੱਡ ਕੇ ਕਣਕ ਝੋਨੇ ਦੇ ਚੱਕਰ ਚੋਂ ਨਿਕਲ ਕੇ ਕੁਝ ਇੱਦਾਂ ਦੀਆਂ ਫਸਲਾਂ ਵਰਤੀਏ ਜਿਨ੍ਹਾਂ ਦੇ ਨਾਲ ਘੱਟ ਪਾਣੀ ਨਾਲ ਆਪਣੀ ਪੈਦਾਵਾਰ ਵੀ ਵਧੀਆ ਹੋਵੇ ਤੇ ਧਰਤੀ ਹੇਠਲਾ ਪਾਣੀ ਵੀ ਬਚਾਇਆ ਜਾ ਸਕੇ। ਬਾਕੀ ਜਿਹੜਾ ਕਮੈਂਟ ਆਪਾਂ ਕਰਨੇ ਆ ਵੀ ਸੋਲਰ ਸਿਸਟਮ ਨਾਲ ਪਾਣੀ ਮੁੱਕ ਜਾਏਗਾ, ਤੇ ਜਿਨ੍ਹਾਂ ਦੇ ਬਿਜਲੀ ਦੇ ਗ੍ਰਿਡ ਕਨੈਕਸ਼ਨ ਨੇ ਪਾਣੀ ਤੇ ਉਹ ਵੀ ਫਸਲਾਂ ਨੂੰ ਲਾਉਂਦੇ ਨੇ, ਤੇ ਜਿਨ੍ਹਾਂ ਦੇ ਕਨੈਕਸ਼ਨ ਨਹੀਂ ਹੈਗੇ ਉਹਨਾਂ ਦਾ ਕੀ ਕਸੂਰ ਹੈ? ਉਹ ਸੋਲਰ ਸਿਸਟਮ ਲਾ ਕੇ ਆਪਣਾ ਸੋਲਰ ਪੰਪ ਵੀ ਚਲਾਉਂਦੇ ਨੇ ਤੇ ਆਪਣੇ ਘਰ ਵਿੱਚ ਵੀ ਬਿਜਲੀ ਯੂਜ਼ ਕਰਦੇ ਨੇ। ਜਿਹੜੇ ਵੀਰਾਂ ਦੇ ਘਰ ਉਹਨਾਂ ਦੇ ਖੇਤ ਦੇ ਵਿੱਚ ਹੀ ਨੇ, ਉਹ ਉਸੇ ਸਿਸਟਮ ਤੋਂ ਆਪਣੇ ਘਰ ਵੀ ਵਰਤਦੇ ਨੇ ਸੋਲਰ ਬਿਜਲੀ ਤੇ ਉਹਦੇ ਨਾਲ ਉਹ ਆਪਣਾ ਸੋਲਰ ਪੰਪ ਵੀ ਚਲਾਉਂਦੇ ਨੇ। ਸੋ ਕਿਤੇ ਨਾ ਕਿਤੇ ਉਹ ਇਕੋ ਫਰੈਂਡਲੀ ਸਿਸਟਮ ਯੂਜ਼ ਕਰਕੇ ਆਪਣੀ ਕੁਦਰਤ ਦੀ ਬਚਤ ਹੀ ਕਰਦੇ ਪਏ ਨੇ, ਆਪਣੀ ਕੁਦਰਤ ਦਾ ਸਾਥ ਦਿੰਦੇ ਪਏ ਨੇ। ਵੀਡੀਓ ਵਧੀਆ ਲੱਗੀ, ਕਮੈਂਟਾਂ ਰਾਹੀਂ ਸੁਝਾਅ ਜ਼ਰੂਰ ਦਿਓ। ਵੇਂਹਦੇ ਰਹੋ Punjabi dairyman ਸੋਲਰ।